ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਜੇ ਤੁਸੀਂ ਮੇਰੇ ਚੈਨਲ ਵਿੱਚ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਵੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂਆਂ ਤੋਂ ਕੁਰਕਰੀਆਂ ਟਿੱਕੀਆਂ। ਅੱਜ ਆਪਾਂ ਕਣਕ ਦੇ ਆਟੇ ਦੀਆਂ, ਇਸ ਵਿੱਚ ਕਣਕ ਦਾ ਆਟਾ ਯੂਜ਼ ਕਰਕੇ ਆਪਾਂ ਕੁਰਕਰੀਆਂ ਬਾਜ਼ਾਰ ਵਰਗੀਆਂ ਟਿੱਕੀਆਂ ਬਣਾ ਕੇ ਦਿਖਾਵਾਂਗੇ। ਉਸ ਲਈ ਆਪਾਂ ਦੋ ਵੱਡੇ ਸਾਈਜ਼ ਦੇ ਉਬਲੇ ਹੋਏ ਆਲੂ ਲਏ ਨੇ, ਬਰੀਕ ਪਿਆਜ਼ ਕੱਟਿਆ ਹੋਇਆ ਲਿਆ ਹੈ, ਇਸ ਨੂੰ ਇਸ ਵਿੱਚ ਐਡ ਕਰ ਦਾਂਗੇ। ਦੋ ਹਰੀਆਂ ਮਿਰਚਾਂ ਲਈਆਂ ਨੇ, ਇਸ ਨੂੰ ਆਪਾਂ ਬਰੀਕ ਕੱਟ ਲਿਆ ਹੈ। ਆਪਾਂ ਲਿਆ ਜੀ ਇੱਕ ਟਮਾਟਰ, ਇਸ ਨੂੰ ਆਪਾਂ ਬਰੀਕ ਕੱਟ ਲਿਆ ਹੈ। ਆਪਾਂ ਜੀ ਅੱਧੀ ਕੌਲੀ ਚੌਲਾਂ ਦਾ ਆਟਾ ਲਿਆ ਹੈ, ਇਸ ਨੂੰ ਚੰਗੀ ਤਰ੍ਹਾਂ ਇਸ ਵਿੱਚ ਛਾਣ ਲਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਛਾਣ ਸਕਦੇ ਹੋ, ਇਸ ਨਾਲ ਤੁਹਾਡਾ ਆਟਾ ਬਿਲਕੁਲ ਵੀ ਨਹੀਂ ਖਿਲਰੇਗਾ ਤੇ ਨਾ ਤੁਹਾਨੂੰ ਹੱਥ ਲਾਉਣ ਦੀ ਲੋੜ ਹੈ। ਇਸ ਨਾਲ ਚੰਗੀ ਤਰ੍ਹਾਂ ਆਪਣਾ ਆਟਾ ਛਾਣਿਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਆਪਣਾ ਆਟਾ ਚੰਗੀ ਤਰ੍ਹਾਂ ਛਾਣਿਆ ਗਿਆ ਹੈ। ਆਪਾਂ ਚੌਲਾਂ ਦਾ ਆਟਾ ਲਿਆ ਹੈ। ਹੁਣ ਇਸ ਵਿੱਚ ਐਡ ਕਰਾਂਗੇ ਆਪਾਂ ਸਵਾਦ ਅਨੁਸਾਰ ਨਮਕ, ਥੋੜੀ ਜਿਹੀ ਲਾਲ ਮਿਰਚ, ਗਰਮ ਮਸਾਲਾ, ਧਨੀਆ ਪਾਊਡਰ, ਹਲਦੀ ਪਾਊਡਰ, ਜੀਰਾ, ਥੋੜੀ ਜਿਹੀ ਅਜਵਾਇਣ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਸ ਵਿੱਚ ਕੋਈ ਆਪਾਂ ਪਾਣੀ ਨਹੀਂ ਐਡ ਕਰਨਾ, ਇਹਨੂੰ ਸਿੰਪਲ ਹੀ ਇੱਦਾਂ ਆਪਾਂ ਮਿਕਸ ਕਰਾਂਗੇ। ਇਸ ਦਾ ਇੱਕ ਸੌਫਟ ਡੋ ਤਿਆਰ ਕਰ ਲਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਇਸ ਨੂੰ ਆਪਾਂ ਟਿੱਕੀਆਂ ਦੀ ਸ਼ੇਪ ਦੇ ਦਾਂਗੇ। ਤੁਸੀਂ ਇਸ ਵਿੱਚ ਟਮਾਟਰ ਵੀ ਸਕਿਪ ਕਰ ਸਕਦੇ ਹੋ। ਟਮਾਟਰ ਤੁਹਾਡੀ ਜੇ ਤੁਸੀਂ ਖਾਣਾ ਪਸੰਦ ਕਰਦੇ ਹੋ ਤਾਂ ਇਸ ਵਿੱਚ ਐਡ ਕਰ ਸਕਦੇ ਹੋ, ਨਹੀਂ ਤਾਂ ਇਸ ਵਿੱਚ ਨਾ ਐਡ ਕਰੋ। ਤੁਸੀਂ ਆਮਚੂਰ ਪਾਊਡਰ ਵੀ ਐਡ ਕਰ ਸਕਦੇ ਹੋ, ਥੋੜਾ ਜਿਹਾ ਖਟਾਸ ਦੇਣ ਲਈ, ਖੱਟਾ ਮਿੱਠਾ ਟੇਸਟ ਦੇਣ ਲਈ। ਹਾਂਜੀ, ਆਪਾਂ ਟਿੱਕੀਆਂ ਦੀ ਸ਼ੇਪ ਦੇ ਦਾਂਗੇ। ਚੰਗੀ ਤਰ੍ਹਾਂ ਇਸ ਨੂੰ ਇਸ ਤਰ੍ਹਾਂ ਹੱਥ ਨਾਲ ਸ਼ੇਪ ਦੇ ਲਾਂਗੇ। ਸਾਰੀਆਂ ਹੀ ਇੱਦਾਂ ਆਪਾਂ ਟਿੱਕੀਆਂ ਤਿਆਰ ਕਰ ਲੈਣੀਆਂ ਨੇ।
ਆਪਾਂ ਸਾਰੀਆਂ ਟਿੱਕੀਆਂ ਤਿਆਰ ਕਰਨੀਆਂ ਨੇ। ਹੁਣ ਆਪਾਂ ਇਸ ਨੂੰ ਹਲਕਾ ਜਿਹਾ ਸ਼ੈਲੋ ਫਰਾਈ ਕਰਾਂਗੇ। ਤੇਲ ਆਪਣਾ ਗਰਮ ਹੋਣ ਲਈ ਰੱਖ ਦਿੱਤਾ ਹੈ। ਇਸ ਨੂੰ ਇੱਕ ਵਾਰ ਫੁੱਲ ਫਲੇਮ ਤੇ ਗਰਮ ਕਰਾਂਗੇ ਤਾਂ ਕਿ ਤੇਲ ਦਾ ਕੱਚਾਪਨ ਨਿਕਲ ਜਾਵੇ। ਤੇਲ ਆਪਣਾ ਗਰਮ ਹੋ ਚੁੱਕਾ ਹੈ। ਹੁਣ ਟਿੱਕੀਆਂ ਨੂੰ ਇਸ ਵਿੱਚ ਪਾਵਾਂਗੇ। ਇਸ ਨੂੰ ਆਪਾਂ ਹਲਕਾ ਹਲਕਾ ਸ਼ੈਲੋ ਫਰਾਈ ਕਰਾਂਗੇ। ਇਸ ਨੂੰ 2 ਮਿੰਟ ਇੱਦਾਂ ਹੀ ਪਏ ਰਹਿਣ ਦੇਣਾ। ਉਸ ਤੋਂ ਬਾਅਦ ਹੀ ਇਸ ਨੂੰ ਆਪਾਂ ਇਸ ਦੀ ਸਾਈਡ ਜੋ ਪਲਟ ਦੇਵਾਂਗੇ, ਕਿਉਂਕਿ ਉਦੋਂ ਤੱਕ ਆਪਾਂ ਇਸ ਦੀ ਇੱਕ ਸਾਈਡ ਪੱਕ ਜਾਵੇਗੀ। ਹੁਣ ਆਪਾਂ ਇਸ ਦੀਆਂ ਸਾਈਡਾਂ ਚੇਂਜ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿੱਡਾ ਪਿਆਰਾ ਕਲਰ ਆਇਆ ਹੈ। ਇਹ ਇੱਕ ਸਾਈਡ ਤੋਂ ਪੱਕ ਚੁੱਕੀਆਂ ਨੇ। ਇਸ ਤਰ੍ਹਾਂ ਹੀ ਆਪਾਂ ਇਸ ਦੀਆਂ ਸਾਰਿਆਂ ਦੀਆਂ ਸਾਈਡਾਂ ਚੇਂਜ ਕਰਕੇ ਇਸ ਨੂੰ ਪਕਾਵਾਂਗੇ। ਆਪਣੀਆਂ ਟਿੱਕੀਆਂ ਪੱਕ ਚੁੱਕੀਆਂ ਨੇ। ਹੁਣ ਇਸ ਨੂੰ ਆਪਾਂ ਇੱਕ ਕਰਕੇ ਬਾਹਰ ਕੱਢ ਲਾਂਗੇ। ਤੁਸੀਂ ਦੇਖ ਸਕਦੇ ਹੋ ਆਪਣੀਆਂ ਟਿੱਕੀਆਂ ਦਾ ਕਿੱਡਾ ਜ਼ਿਆਦਾ ਗੋਲਡਨ ਪਿਆਰਾ ਗੋਲਡਨ ਕਲਰ ਆ ਚੁੱਕਿਆ ਹੈ। ਹੁਣ ਇਸ ਨੂੰ ਆਪਾਂ ਸਰਵ ਕਰਾਂਗੇ। ਲਓ ਜੀ, ਆਪਣੇ ਚੌਲਾਂ ਦੀਆਂ ਆਟਾ ਦੀਆਂ ਟਿੱਕੀਆਂ ਬਣ ਕੇ ਤਿਆਰ ਨੇ। ਗਰਮਾ ਗਰਮ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching. ਤੁਸੀਂ ਇਸ ਨੂੰ ਦਹੀਂ ਦੇ ਨਾਲ ਚਾਟ ਬਣਾ ਕੇ ਵੀ ਖਾ ਸਕਦੇ ਹੋ, ਐਦਾਂ ਵੀ ਖਾ ਸਕਦੇ ਹੋ। Thank you for watching.